ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਪੰਜਾਬ ਦੀ ਜਵਾਨੀ ਦੀ ਗੱਲ ਕੀਤੀ ਜਾਵੇ, ਪਾਣੀਆਂ ਦੀ ਗੱਲ ਕੀਤੀ ਜਾਵੇ ਜਾਂ ਖਾਸ ਕਰਕੇ ਕਹੀਏ ਤਾਂ ਕਿਸਾਨੀ ਦੀ ਗੱਲ ਕੀਤੀ ਜਾਵੇ, ਹਰ ਪਾਸੇ ਬਹੁਤ ਬੁਰਾ ਹਾਲ ਹੈ। ਪਰ ਕਿਸਾਨਾਂ ਦੀ ਕਮਰ ਬਹੁਤ ਤਰੀਕੇ ਦੇ ਨਾਲ ਅਲੱਗ-ਅਲੱਗ ਮਹਿਕਮਿਆਂ ਨੇ ਤੋੜੀ ਹੋਈ ਹੈ ਤੇ ਹਰ ਕਿਸਾਨ ਇਹੀ ਦੁਆ ਕਰਦਾ ਹੈ ਕਿ ਉਹਨਾਂ ਦੇ ਸਿਰ ਤੋਂ ਕਰਜ਼ੇ ਦੀ ਪੰਡ ਕਿਸੇ ਤਰੀਕੇ ਨਾਲ ਲੱਥ ਜਾਵੇ। ਇੱਕ ਛੋਟੇ ਜਿਹੇ ਬੱਚੇ ਨੇ ਕਿਸਾਨਾਂ ਦੇ ਵਾਸਤੇ ਕਿਸਾਨਾਂ ਦਾ ਦਰਦ ਉਜਾਗਰ ਕਰਦਿਆਂ ਹੋਇਆਂ ਬਹੁਤ ਹੀ ਪਿਆਰੇ ਜਿਹੇ ਬੋਲ ਗਾਏ ਜੋ ਸਿੱਧੇ ਦਿਲ ਨੂੰ ਜਾ ਲੱਗੇ। ਐਤਕੀ ਤੂੰ ਕਰਜ਼ਾ ਲਾਹ ਦੇਈਂ ਨੀ ਕਣਕ, ਕਿਤੇ ਰੱਸਾ ਟੰਗ ਫਾਹਾ ਲੈ ਲੈ ਨਾ ਜੱਟ ਨੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਵੀਰ। ਕਰਜ਼ੇ ਦੀ ਮਾਰ ਹੇਠ ਆਇਆ ਕਿਸਾਨ ਪੱਕੀ ਕਣਕ ਨਾਲ ਆਪਣਾ ਦੁੱਖ ਕਿਵੇਂ ਬਿਆਨ ਕਰਦਾ ਹੈ, ਸੋ ਕਰੋ ਗੌਰ ਇਸ ਗਾਣੇ ਤੇ। ਉਹ ਅੱਜ ਤੇਰੇ ਨਾਲ ਦੁੱਖ ਮੈਂ ਫਰੋਲੂੰ ਕਣਕੇ, ਕਰਜ਼ੇ 'ਚ ਵਿਕ ਗਏ ਚਾਂਦੀ ਦੇ ਮਣਕੇ। ਹਾਏ ਅੱਜ ਤੇਰੇ ਨਾਲ ਦੁੱਖ ਮੈਂ ਫਰੋਲੂੰ ਕਣਕੇ, ਕਰਜ਼ੇ 'ਚ ਵਿਕ ਗਏ ਚਾਂਦੀ ਦੇ ਮਣਕੇ। ਹਾ ਪੁੱਤਾਂ ਵਾਂਗ ਪਾਲੀਆਂ ਨੀ ਤੂੰ ਜੱਟ ਨੇ, ਪੁੱਤਾਂ ਵਾਂਗ ਪਾਲੀਆਂ ਨੀ ਤੂੰ ਜੱਟ ਨੇ, ਕਿਤੇ ਮਾਰ ਜੀ ਨਾ ਡੂੰਘੀ ਜਹੀ ਮੈਨੂੰ ਸੱਟ ਨੀ। ਉਹ ਐਤਕੀ ਤੂੰ ਕਰਜ਼ਾ ਲਹਾ ਦੀ ਕਣਕੇ ਨੀ, ਕਿਤੇ ਰੱਸਾ ਟੰਗ ਲੈ ਲੈਣਾ ਏ ਫਾਹਾ ਜੱਟ ਨੀ। ਐਤਕੀ ਤੂੰ ਕਰਜ਼ਾ ਲਹਾ ਦੀ ਕਣਕੇ ਨੀ, ਕਿਤੇ ਰੱਸਾ ਟੰਗ ਲੈ ਲੈਣਾ ਏ ਫਾਹਾ ਜੱਟ ਨੀ। ਹਾਏ ਉਨਾਹਠ ਗਿਆਰਾਂ ਵੀ ਆ ਮੇਰਾ ਖੜਾ ਏ ਵਿਕਾਊ, ਧੀ ਦੇ ਵਿਆਹ ਦੇ ਪਿੱਛੋਂ ਜੱਟ ਹੋਇਆ ਕਰਜ਼ਾਊ। ਉਨਾਹਠ ਗਿਆਰਾਂ ਵੀ ਆ ਮੇਰਾ ਖੜਾ ਏ ਵਿਕਾਊ, ਧੀ ਦੇ ਵਿਆਹ ਦੇ ਪਿੱਛੋਂ ਜੱਟ ਹੋਇਆ ਕਰਜ਼ਾਊ। ਵਿਆਹ ਤੋਂ ਬਾਅਦ ਸਹੁਰਿਆਂ ਨੇ ਗੱਡੀ ਮੰਗ ਲਈ, ਵਿਆਹ ਤੋਂ ਬਾਅਦ ਸਹੁਰਿਆਂ ਨੇ ਗੱਡੀ ਮੰਗ ਲਈ, ਹਾਏ ਉਹਦਾ ਸੀਨੇ ਵਿੱਚ ਪਿਆ ਮੇਰੇ ਗੂੜਾ ਫੱਟ ਨੀ। ਉਹ ਐਤਕੀ ਤੂੰ ਕਰਜ਼ਾ ਲਹਾ ਦੀ ਕਣਕੇ ਨੀ, ਕਿਤੇ ਰੱਸਾ ਟੰਗ ਲੈ ਲੈਣਾ ਏ ਫਾਹਾ ਜੱਟ ਨੀ। ਐਤਕੀ ਤੂੰ ਕਰਜ਼ਾ ਲਹਾ ਦੀ ਕਣਕੇ ਨੀ, ਕਿਤੇ ਰੱਸਾ ਟੰਗ ਲੈ ਲੈਣਾ ਏ ਫਾਹਾ ਜੱਟ ਨੀ। ਉਹ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖ ਪਾਲਿਆ, ਉੱਤੋਂ ਮਾਰ ਮਾਰ ਤਾਨੇ ਕਰਜ਼ੇ ਨੇ ਖਾ ਲਿਆ। ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖ ਪਾਲਿਆ, ਉੱਤੋਂ ਮਾਰ ਮਾਰ ਤਾਨੇ ਕਰਜ਼ੇ ਨੇ ਖਾ ਲਿਆ। ਹੈ ਬਾਪੂ ਵੀ ਐ ਮੰਜੇ ਉੱਤੇ ਪਿਆ ਬਿਲਕੇ, ਬਾਪੂ ਵੀ ਐ ਮੰਜੇ ਉੱਤੇ ਪਿਆ ਬਿਲਕੇ, ਸੋਚ ਸੋਚ ਹੋ ਜਾਂਦਾ ਬੀਪੀ ਘੱਟ ਨੀ। ਉਹ ਐਤਕੀ ਤੂੰ ਕਰਜ਼ਾ ਲਹਾ ਦੀ ਕਣਕ ਨੀ, ਕਿਤੇ ਰੱਸਾ ਟੰਗ ਲੈ ਲੈਣਾ ਏ ਫਾਹਾ ਜੱਟ ਨੀ। ਐਤਕੀ ਤੂੰ ਕਰਜ਼ਾ ਲਹਾ ਦੀ ਕਣਕ ਨੀ, ਕਿਤੇ ਰੱਸਾ ਟੰਗ ਲੈ ਲੈਣਾ ਏ ਫਾਹਾ ਜੱਟ ਨੀ। ਉਹ ਰੇਹਾਂ ਸਪਰੇਹਾਂ ਪੂਰੇ ਟਾਈਮ ਉੱਤੇ ਕੀਤੀਆਂ, ਪਾਣੀ ਲਾਉਂਦੇ ਦੀਆਂ ਰਾਤਾਂ ਤੇਰੇ ਨਾਲ ਬੀਤੀਆਂ। ਰੇਹਾਂ ਸਪਰੇਹਾਂ ਪੂਰੇ ਟਾਈਮ ਉੱਤੇ ਕੀਤੀਆਂ, ਪਾਣੀ ਲਾਉਂਦੇ ਦੀਆਂ ਰਾਤਾਂ ਤੇਰੇ ਨਾਲ ਬੀਤੀਆਂ। ਉਹ ਹੁਣ ਮੋੜ ਦੇ ਤੂੰ ਮੁੱਲ, ਦੇਖੀ ਜਾਈ ਨਾ ਤੂੰ ਭੁੱਲ।
ਉਹ ਹੁਣ ਮੋੜ ਦੇ ਤੂੰ ਮੁੱਲ, ਦੇਖੀ ਜਾਈ ਨਾ ਤੂੰ ਭੁੱਲ। ਉਹ ਰਾਜ ਕਰਦਾ ਤੂੰ ਆਵਾਂ ਸ਼ੁਤਰਾਣੇ ਕੱਟ ਨੀ। ਉਹ ਐਤਕੀ ਤੂੰ ਕਰਜ਼ਾ ਲਹਾ ਦੇ ਕਣਕੇ ਨੀ, ਕਿਤੇ ਰੱਸਾ ਟੰਗ ਲੈ ਲੈਣਾ ਏ ਫਾਹਾ ਜੱਟ ਨੀ। ਐਤਕੀ ਤੂੰ ਕਰਜ਼ਾ ਲਹਾ ਦੇ ਕਣਕੇ ਨੀ, ਕਿਤੇ ਰੱਸਾ ਟੰਗ ਲੈ ਲੈਣਾ ਏ ਫਾਹਾ ਜੱਟ ਨੀ। ਹਾਏ ਹੋ। Thank you ਜੀ, ਜੇ ਵਧੀਆ ਲੱਗਿਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਗੁਰੂ ਪਿਆਰਿਓ, ਜੇਕਰ ਸਾਡੀਆਂ ਸਰਕਾਰਾਂ ਦੇ ਵਿੱਚ ਸੱਚਾਈ ਹੋਵੇ ਤਾਂ ਸਵਾਮੀਨਾਥਨ ਰਿਪੋਰਟ ਪਤਾ ਨਹੀਂ ਕਿੰਨੇ ਦਹਾਕਿਆਂ ਤੋਂ ਲਟਕੀ ਪਈ ਹੈ, ਇਹ ਸਰਕਾਰਾਂ ਉਹਨੂੰ ਲਾਗੂ ਕਰ ਦੇਣ, ਕਿਉਂਕਿ ਜੇਕਰ ਸਵਾਮੀਨਾਥਨ ਰਿਪੋਰਟ ਲਾਗੂ ਹੋ ਜਾਂਦੀ ਹੈ ਤਾਂ ਕਿਸਾਨਾਂ ਦੀਆਂ ਅੱਧੇ ਨਾਲੋਂ ਵੱਧ ਮੁਸ਼ਕਲਾਂ ਹੱਲ ਹੋ ਜਾਣਗੀਆਂ। ਪਰ ਇਹ ਸਰਕਾਰਾਂ ਕਦੀ ਚਾਹੁੰਦੀਆਂ ਹੀ ਨਹੀਂ ਕਿ ਇਹ ਮੁਸ਼ਕਲਾਂ ਕਦੀ ਹੱਲ ਹੋਣ, ਕਿਉਂਕਿ ਉਹ ਕਿਸਾਨਾਂ ਦਾ ਜਿੰਨਾ ਮਰਜ਼ੀ ਪੱਖ ਰੱਖਦੀਆਂ ਹੋਣ, ਕਿਸਾਨਾਂ ਨੂੰ ਜਿੰਨਾ ਮਰਜ਼ੀ ਆਪਣਾ ਕਹਿ ਕੇ ਦਰਸਾਉਂਦੀਆਂ ਹੋਣ, ਪਰ ਅਸਲ ਦੇ ਵਿੱਚ ਸਰਕਾਰਾਂ ਸਿਰਫ ਤੇ ਸਿਰਫ ਆਪਣੀ ਕੁਰਸੀ ਤੱਕ ਦੀ ਭੁੱਖ ਰੱਖਦੀਆਂ ਨੇ, ਕੁਰਸੀ ਤੱਕ ਦਾ ਮਤਲਬ ਰੱਖਦੀਆਂ ਨੇ। ਫਿਰ ਕਿਸਾਨ ਚਾਹੇ ਆਏ ਦਿਨ ਫਾਹੇ ਲਾ ਕੇ ਮਰਦੇ ਰਹਿਣ। ਇਸ ਕਰਕੇ ਕਿਸਾਨ ਵੀਰਾਂ ਨੂੰ ਵੀ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਆਪਣੇ ਕੀਤੇ ਦੇ ਵਿੱਚੋਂ ਆਪ ਕਮਾਉਣਾ ਸਿੱਖ, ਸਰਕਾਰਾਂ ਦੇ ਉੱਤੇ ਆਸਾਂ ਲਾ ਕੇ ਆਪਣਾ ਸਮਾਂ ਵਿਅਰਥ ਨਾ ਕਰੋ। ਸਰਕਾਰਾਂ ਨੇ ਤੁਹਾਨੂੰ ਕੁਝ ਨਹੀਂ ਦੇਣਾ। ਜੇਕਰ ਤੁਹਾਡੇ ਕੋਲ ਆਪਣੀ ਜ਼ਮੀਨ ਹੈ, ਆਪ ਤੁਸੀਂ ਖੇਤੀ ਕਰਦੇ ਹੋ, ਤਾਂ ਕੰਪਨੀਆਂ ਦੇ ਨਾਲ ਆਪ ਸੰਪਰਕ ਕਰੋ। ਮੰਡੀਆਂ ਵਿੱਚ ਜਾ ਕੇ ਝੋਨਾ ਸੁੱਟਣ ਦੀ ਲੋੜ ਨਹੀਂ, ਮੰਡੀਆਂ ਵਿੱਚ ਜਾ ਕੇ ਕਣਕ ਸੁੱਟਣ ਦੀ ਲੋੜ ਨਹੀਂ। ਸਿੱਧੇ ਤੌਰ ਦੇ ਉੱਤੇ ਵੱਡੀਆਂ ਫੈਕਟਰੀਆਂ ਜਾਂ ਵੱਡੀਆਂ ਕੰਪਨੀਆਂ ਦੇ ਨਾਲ ਸੰਪਰਕ ਕਰੋ ਤੇ ਆਪਣੇ ਪੂਰੇ ਪਿੰਡ ਦੀ ਕਣਕ ਸਿੱਧੀ ਲਿਜਾ ਕੇ ਉੱਥੇ ਸੁੱਟੋ, ਤਾਂ ਆਪਣੇ ਆਪ ਇਹਨਾਂ ਦੀਆਂ ਅਕਲਾਂ ਟਿਕਾਣੇ ਆ ਜਾਣਗੀਆਂ ਕਿ ਕਿਸਾਨ ਹੁਣ ਸੁਚੇਤ ਹੋ ਗਏ ਨੇ। ਵਿੱਚ ਕੋਈ ਆੜ੍ਹਤੀਆ ਨਹੀਂ ਹੈ, ਕੋਈ ਦਲਾਲ ਨਹੀਂ ਹੈ, ਕਿਸਾਨ ਆਪ ਹਿੰਮਤ ਕਰਕੇ ਸਿੱਧਾ ਵੱਡੀਆਂ ਕੰਪਨੀਆਂ ਤੱਕ ਆਪਣਾ ਅਨਾਜ ਪਹੁੰਚਾ ਰਹੇ ਨੇ। ਮੰਨਿਆ ਜੋ ਗੱਲਾਂ ਮੈਂ ਕਹਿ ਰਿਹਾ ਹਾਂ ਉਹ ਥੋੜ੍ਹੀਆਂ ਜਿਹੀਆਂ ਔਖੀਆਂ ਨੇ ਤੇ ਪ੍ਰੋਸੀਜਰ ਵੀ ਥੋੜ੍ਹਾ ਲੰਬਾ ਹੈ, ਪਰ ਹਾਂ, ਇੱਕ ਵਾਰ ਅਗਰ ਕਿਸਾਨ ਅਜਿਹਾ ਮਿੱਥ ਲੈਣ, ਇੱਕ ਵਾਰ ਇਸ ਚੀਜ਼ ਦੀ ਸ਼ੁਰੂਆਤ ਹੋ ਜਾਵੇ, ਤਾਂ ਉਹ ਦਿਨ ਦੂਰ ਨਹੀਂ ਹੋਵੇਗਾ ਜਦ ਸਰਕਾਰਾਂ ਆਪ ਮਿੰਨਤਾਂ ਕਰਨਗੀਆਂ ਕਿ ਮੰਡੀ ਵਿੱਚ ਆ ਕੇ ਝੋਨਾ ਸੁੱਟ ਜਾਓ, ਜਦ ਸਰਕਾਰਾਂ ਆਪ ਆ ਕੇ ਮਿੰਨਤਾਂ ਕਰਨਗੀਆਂ ਕਿ ਮੰਡੀ 'ਚ ਕਣਕ ਸੁੱਟ ਜਾਓ, ਕਿਉਂਕਿ ਬਹੁਤ ਸਾਰੇ ਸੈਲਰ ਮਾਲਕ ਅਜਿਹੇ ਨੇ ਜੋ ਚਾਹੁੰਦੇ ਨੇ ਕਿ ਕਿਸਾਨ ਸਿੱਧਾ ਅਨਾਜ ਉਹਨਾਂ ਦੇ ਸ਼ੈਲਰ 'ਚ ਆ ਕੇ ਸੁੱਟਣ, ਝੋਨਾ ਉਹਨਾਂ ਦੇ ਸ਼ੈਲਰ 'ਚ ਆ ਕੇ ਸੁੱਟਣ। ਤੇ ਅਜਿਹੀਆਂ ਬਹੁਤ ਸਾਰੀਆਂ ਆਟਾ ਕੰਪਨੀਆਂ ਨੇ ਜਿਹੜੀਆਂ ਅਲੱਗ-ਅਲੱਗ ਬ੍ਰਾਂਡ ਦਾ ਆਟਾ ਮਾਰਕੀਟ 'ਚ ਸੁੱਟਦੀਆਂ ਨੇ। ਜੇਕਰ ਕਿਸਾਨ ਉਹਨਾਂ ਨਾਲ ਸੰਪਰਕ ਕਰਕੇ ਸਿੱਧੀ ਆਪਣੀ ਕਣਕ ਉਹਨਾਂ ਦੀਆਂ ਫੈਕਟਰੀਆਂ ਦੇ ਵਿੱਚ ਸੁੱਟ ਕਰ ਦੇਵੇ ਤਾਂ ਸਰਕਾਰਾਂ ਆਪ ਸੂਤ ਹੋ ਜਾਣਗੀਆਂ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।